ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ, ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਕਥਾ ਵਿਚਾਰ ਜੋ ਚੱਲਦੀ ਆ ਰਹੀ ਹੈ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਅੰਦਰ ਭੱਟ ਸਾਹਿਬਾਨਾਂ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾਏ ਜੋ ਸਵਈਏ ਉਚਾਰਨ ਕੀਤੇ ਨੇ ਕਿ ਗੁਰਬਾਣੀ ਕੀ ਕਹਿ ਰਹੀ ਹੈ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਖਸੀਅਤ ਬਾਰੇ ਗੁਰਬਾਣੀ ਗੁਰੂ ਕੀ ਗੁਰਬਾਣੀ ਕੀ ਦੱਸ ਰਹੀ ਹੈ। ਸੋ ਉਸ ਪਾਵਨ ਪਵਿੱਤਰ ਜਿਹੜੇ ਭੱਟ ਸਾਹਿਬਾਨਾਂ ਨੇ ਦਸ ਸਵਈਏ ਉਚਾਰਨ ਕੀਤੇ ਨੇ, ਉਹਨਾਂ ਦੀ ਲੜੀਵਾਰ ਕਥਾ ਵਿਚਾਰ ਆਰੰਭ ਕਰਨ ਜਾ ਰਹੇ ਹਾਂ। ਸੋ ਸਤਿਗੁਰੂ ਜੀ ਕਿਰਪਾ ਬਖਸ਼ਾ ਰਹਿਮਤਾ ਕਰਨਾ, ਆਪਣਾ ਮਿਹਰਾਂ ਭਰਿਆ ਹੱਥ ਦਾਸ ਦੇ ਸਿਰ ਤੇ ਰੱਖ ਕਰਕੇ ਕਥਾ ਵਿਚਾਰਾਂ ਕਰਨ ਦੀ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਜਦੋਂ ਭੱਟ ਸਾਹਿਬਾਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਸੋਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਤੇ ਅਤੇ ਵਾਹਿਗੁਰੂ ਪਰਮੇਸ਼ਰ ਦੇ ਨਾਲ ਅਭੇਦਤਾ ਰੂਪ ਉਸਤਤੀ ਦੇ ਨੌ ਸਵਈਏ ਇੱਕ ਤੇ ਗਿਆਰਾਂ ਸਵਈਏ ਇੱਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਸਰਵਣ ਕੀਤੇ, ਕਿਉਂਕਿ ਸਵਈਆਂ ਦੀ ਆਰੰਭਤਾ ਜਿਹੜੀ ਹੈ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸਵਈਆਂ ਤੋਂ ਆਰੰਭ ਹੁੰਦੇ ਨੇ। ਸਤਿਗੁਰੂ ਜੀਆਂ ਨੇ ਪਹਿਲਾਂ ਆਪ ਸਵਈਏ ਉਚਾਰਨ ਕਰਕੇ ਭੱਟ ਸਾਹਿਬਾਨਾਂ ਨੂੰ ਦੱਸਿਆ। ਨੌ ਸਵਈਏ ਇੱਕ, ਗਿਆਰਾਂ ਇੱਕ, ਇਹ ਵੀਹ ਸਵਈਏ ਉਚਾਰਨ ਕੀਤੇ ਨੇ।
ਜਦੋਂ ਉਹਨਾਂ ਨੇ ਇਹ ਸਵਈਏ ਸਰਵਣ ਕੀਤੇ ਕਿ ਸਾਰੇ ਭੱਟ ਸਾਹਿਬਾਨ ਜਿਹੜੇ ਨੇ ਉਹ ਬ੍ਰਹਮ ਗਿਆਨਤਾ ਦੀ ਅਵਸਥਾ ਪ੍ਰਾਪਤ ਕਰ ਗਏ, ਕਿਉਂਕਿ ਗੁਰਬਾਣੀ ਉਚਾਰਨ ਕਰਨੀ ਪਰਮੇਸ਼ਰ ਦੇ ਨਾਲ ਇੱਕ ਮੇਕ ਅਭੇਦਤਾ ਹੋ ਜਾਣੀ, ਤਾਂ ਹੀ ਗੁਰਬਾਣੀ ਹਿਰਦੇ ਅੰਦਰ ਆ ਕਰਕੇ ਵਸਦੀ ਹੈ, ਤਾਂ ਹੀ ਫਿਰ ਰਸਨਾ ਤੋਂ ਉਚਾਰਨ ਕੀਤੀ ਜਾਂਦੀ ਹੈ। ਇਹ ਸਾਰੀ ਗੁਰਬਾਣੀ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਧੁਰ ਦਰਗਾਹ ਦੀ ਗੁਰਬਾਣੀ ਹੈ, ਪਰਮੇਸ਼ਰ ਦੀ ਬਾਣੀ ਹੈ, ਇਹ ਰੱਬੀ ਬਾਣੀ ਹੈ। ਜਿਸ ਦਾ ਹਿਰਦਾ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਗਿਆ, ਉਸ ਹਿਰਦੇ ਤੇ ਆ ਕਰਕੇ ਇਹ ਬਾਣੀ ਵਸੀ ਹੈ ਤੇ ਉਹਨਾਂ ਨੇ ਫਿਰ ਆਪਣੇ ਮੁਖਾਰਬਿੰਦ ਚ ਉਚਾਰਨ ਕਰਨੀ ਕੀਤੀ ਹੈ। ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਵੀ ਸਵਈਏ ਉਪਰੰਤ ਫਿਰ ਭੱਟ ਸਾਹਿਬਾਨ ਉਚਾਰਨ ਕਰਨ ਜਾ ਰਹੇ ਨੇ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾਈ ਉਸਤਤ ਕਰਦਿਆਂ ਹੋਇਆਂ ਦਸ ਸਵਈਏ ਉਚਾਰਨ ਕੀਤੇ ਨੇ। ਸਾਰੇ ਦਸ ਦੇ ਦਸ ਸਵਈਏ ਹੀ ਕੱਲ ਨਾਮੇ ਭੱਟ ਦੇ ਉਚਾਰਨ ਕੀਤੇ ਹੋਏ ਨੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਉਸਤਤ ਕਰਦਿਆਂ ਹੋਇਆਂ ਇਹ ਪਾਵਨ ਪਵਿੱਤਰ ਸਵਈਏ ਉਚਾਰਨ ਕੀਤੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਪਾਵਨ ਪਵਿੱਤਰ ਗੁਰਬਾਣੀ, ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ ਜੀ। ਸਾਰੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਗਲਾਚਰਨ ਕਰਦਿਆਂ ਹੋਇਆਂ ਸਤਿਗੁਰੂ ਜੀ ਫਰਮਾਨ ਕਰਦੇ ਨੇ, ਇੱਕ ਓੰਕਾਰ, ਇੱਕ ਉਹ ਅਕਾਲ ਪੁਰਖ ਵਾਹਿਗੁਰੂ ਜੀ ਜੋ ਇੱਕ ਹੈ, ਜਿਸ ਦੇ ਵਰਗਾ ਦੂਸਰਾ ਕੋਈ ਨਹੀਂ ਹੈ। ਇੱਕ ਅਦਵੈਤ ਸਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ। ਸਤਿਗੁਰ ਪ੍ਰਸਾਦ ਤੇ ਸਤਿਗੁਰਾਂ ਦੀ ਕਿਰਪਾ ਦੁਆਰਾ ਹੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਇੱਕ ਮਨ ਪੁਰਖ ਧਿਆਏ ਬਰ ਦਾਤਾ। ਹੇ ਭੱਟੋ, ਪਹਿਲਾਂ ਮੈਂ ਇੱਕ ਮਨ ਇਕਾਗਰ ਮਨ ਕਰਕੇ ਉਸ ਬਰਾਂ ਬਰ ਦਾਤਾ, ਵਰਾਂ ਦੇ ਦਾਤੇ, ਸਾਰਿਆਂ ਥਾਵਾਂ ਵਿੱਚ ਪੁਰਖ ਪੂਰਨ ਪਰਮੇਸ਼ਰ ਧਿਆਉਣਾ ਕਰਦਾ। ਸਭ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਧਿਆਉਣਾ ਕੀਤਾ ਭੱਟ ਸਾਹਿਬਾਨ ਜੀ ਨੇ, ਕਿ ਜੋ ਸਾਰਿਆਂ ਦੇ ਵਿੱਚ ਇੱਕ ਇੱਕ ਮਨ ਮੈਂ ਸਭ ਤੋਂ ਪਹਿਲਾਂ ਇਕਾਗਰ ਮਨ ਦੇ ਨਾਲ ਵਰਾਂ ਦੇ ਦਾਤਾ, ਜੋ ਸਾਰਿਆਂ ਥਾਵਾਂ ਤੇ ਪੂਰਨ ਪਰਮੇਸ਼ਰ ਨੂੰ ਪਰਮੇਸ਼ਰ ਰਮ ਰਿਹਾ ਹੈ, ਜੋ ਰਵ ਰਿਹਾ ਉਸ ਨੂੰ ਧਿਆਉਣਾ ਕਰਦਾ ਹਾਂ। ਸੰਤ ਸਹਾਰ ਸਦਾ ਵਿਖਿਆਤਾ, ਜੋ ਸੰਤਾਂ ਦਾ ਸਹਾਰਾ ਭਾਵ ਆਸਰਾ ਹੈ, ਵਿਖਿਆਤਾ ਪ੍ਰਗਟ ਭਾਵ ਹਾਜ਼ਰ ਨਾਜ਼ਰ ਰੂਪ ਹੈ। ਜੋ ਪਰਮੇਸ਼ਰ ਸੰਤਾਂ ਦਾ ਸਹਾਰਾ ਆਸਰਾ ਹੈ ਤੇ ਜੋ ਸਦਾ ਪ੍ਰਗਟ ਭਾਵ ਹਾਜ਼ਰ ਨਾਜ਼ਰ ਹੈ। ਤਾਸ ਚਰਨ ਲੇ ਹਿਰਦੈ ਬਸਾਵੋ, ਫਿਰ ਮੈਂ ਤਿਸ ਪਰਮੇਸ਼ਰ ਦੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕਰਦਾ ਹਾਂ। ਤਾਸ ਚਰਨ ਲੇ ਹਿਰਦੈ ਵਸਾਵੋ, ਫਿਰ ਮੈਂ ਤਾਸ ਕਹਿੰਦੇ ਤਿਸ ਪਰਮੇਸ਼ਰ ਦੇ ਚਰਨਾਂ ਕਮਲਾਂ ਦਾ ਧਿਆਨ ਲੈ ਕਰਕੇ ਆਪਣੇ ਹਿਰਦੈ ਹਿਰਦੇ ਦੇ ਵਿੱਚ ਵਸਾਉਣਾ ਕਰਦਾ ਹਾਂ। ਤਉ ਪਰਮ ਗੁਰੂ ਨਾਨਕ ਗੁਣ ਗਾਵੋ, ਤਦੋਂ ਫਿਰ ਮੈਂ ਸਾਰਿਆਂ ਤੋਂ ਪਰਮ, ਸਾਰਿਆਂ ਤੋਂ ਵੱਡੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ। ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਤੇ ਹੁਣ ਮੈਂ ਪਰਮ ਗੁਰੂ, ਸਭ ਤੋਂ ਵੱਡੇ ਗੁਰੂ ਪਰਮੇਸ਼ਰ ਸਰੂਪ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣ ਗਾਉਂਦਾ ਹਾਂ, ਗੁਣ ਗਾਇਨ ਕਰਦਾ ਹਾਂ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਦੁਰਤ ਨਿਵਾਰਨ ਸ਼ਬਦ ਸਰੇ। ਹੇ ਭੱਟੋ, ਤੁਸੀਂ ਸਾਰੇ ਸੁੱਖਾਂ ਦੇ ਸਮੁੰਦਰ ਪਰਮ ਗੁਰੂ ਵੱਡੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਣਾ ਕਰੋ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਸੁਖ ਦਾ ਸੁੱਖਾਂ ਦੇ ਸਾਗਰ ਪਰਮ ਵੱਡੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਣਾ ਕਰੋ। ਜੋ ਸਤਿਗੁਰੂ ਸਾਹਿਬ ਜੀ ਦੁਰਤ ਪਾਪਾਂ ਨੂੰ, ਦੁਰਮਤ ਦੁਰਤ ਪਾਪਾਂ ਨੂੰ ਸ਼ਬਦ ਸਰੇ ਨਾਸ ਕਰਨ ਵਾਲੇ ਨੇ। ਜੋ ਸਤਿਗੁਰੂ ਸਾਹਿਬ ਜੀ ਦੁਰਤ ਪਾਪਾਂ ਨੂੰ ਦ્વੈਤ ਵਾਲੀ ਰਤ ਪ੍ਰੀਤੀ ਨੂੰ ਨਿਵਾਰਨ ਨਿਵਰਤ ਕਰਨ ਵਾਲੇ, ਭਾਵ ਮੇਟਣ ਵਾਲੇ ਨੇ। ਸ਼ਬਦ ਉਪਦੇਸ਼ ਦਾ ਸਰੋਵਰ ਹਨ। ਸ਼ਬਦ ਸਰੇ, ਸ਼ਬਦ ਸ਼ਬਦ ਦੇ ਸਰੋਵਰ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ। ਸਾਰੇ ਪਾਪਾਂ ਨੂੰ ਦੂਰ ਕਰਨ ਵਾਲੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਣਾ ਕਰੋ। ਗਾਵਹਿ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਹੁਣ ਕਿਹੜੇ ਕਿਹੜੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਗਾ ਰਹੇ ਨੇ, ਕੌਣ ਕੌਣ ਗਾ ਰਿਹਾ ਹੈ? ਸਾਰੀ ਕਾਇਨਾਤ ਹੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣ ਗਾਇਨ ਕਰਦੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਨਾ, ਤੇ ਅਸੀਂ ਸਿੱਖਿਆ ਕੀ ਲੈਣੀ ਹੈ? ਗੁਰੂ ਪਾਤਸ਼ਾਹ ਦੀ ਕੀ ਸ਼ਖਸੀਅਤ ਸੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ? ਗੁਰਬਾਣੀ ਕੀ ਕਹਿ ਰਹੀ ਹੈ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾ ਏ? ਕੁਝ ਸਿੱਖਣਾ ਸੀਗਾ। ਹਰ ਸਾਲ ਹੀ ਪ੍ਰਕਾਸ਼ ਦਿਹਾੜੇ ਮਨਾਉਂਦੇ ਆ, ਕੁਝ ਨਾ ਕੁਝ ਸਾਡੇ ਵਿੱਚ ਬਦਲਾਅ ਆਉਂਦਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਉਪਦੇਸ਼ ਨੂੰ ਹਿਰਦੇ ਦੇ ਅੰਦਰ ਵਸਾਉਂਦੇ, ਸ੍ਰੀ ਜਪੁਜੀ ਸਾਹਿਬ ਜੀ ਦੀ ਗੁਰਬਾਣੀ ਪੜ੍ਹਦੇ, ਗੁਰਬਾਣੀ ਦੀ ਵਿਚਾਰ ਕਰਦੇ ਕਿ ਸਤਿਗੁਰੂ ਜੀ ਗੁਰਬਾਣੀ ਅੰਦਰ ਕੀ ਕਹਿ ਰਹੇ ਨੇ, ਗੁਰਬਾਣੀ ਸਾਨੂੰ ਕੀ ਸਮਝਾ ਰਹੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਅਸੀਂ ਸਾਰੇ ਸਿੱਖ ਹਾਂ। ਕੁਝ ਸਿੱਖਿਆ ਲੈਣੀ ਸੀ, ਕੁਝ ਪ੍ਰਾਪਤ ਕਰਨਾ ਸੀਗਾ, ਪਰ ਸਿੱਖਿਆ ਨਾ ਲਈ, ਇੱਦਾਂ ਹੀ ਸਮਾਂ ਲੰਘਾਈ ਗਿਆ। ਸਿੱਖਿਆ ਕੀ? ਤੇ ਭੱਟ ਸਾਹਿਬਾਨ ਜੀ ਦੱਸ ਰਹੇ ਨੇ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਕੌਣ ਕੌਣ ਗਾਉਂਦਾ। ਸਭ ਤੋਂ ਵੱਡੇ ਪਰਮ ਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਹਨ। ਉਹਨਾਂ ਦੇ ਗੁਣ ਗਾਇਨ ਕਰਨਾ ਕਰੋ। ਭੱਟ ਸਾਹਿਬਾਨੋ, ਇਹ ਦੁਨੀਆ ਦੇ ਲੋਗੋ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣ ਗਾਇਨ ਕਰਨਾ ਕਰੋ, ਕਿਉਂਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣ ਆਦਿ ਤੋਂ ਹੀ ਗਾਉਂਦੇ ਆ ਰਹੇ ਨੇ, ਸਾਰੇ ਆਦਿ ਤੋਂ ਹੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਧਿਆਉਂਦੇ ਆ ਰਹੇ ਨੇ। ਗਾਵਹਿ ਗੰਭੀਰ ਧੀਰ ਮਤ ਸਾਗਰ, ਕਹਿੰਦੇ ਵਿਸ਼ਨੂੰ ਵਰਗੇ ਗੰਭੀਰ, ਪ੍ਰਿਥੂ ਤੇ ਚੁੱਕਣ ਰਿਸ਼ੀ ਵਰਗੇ ਧੀਰ ਧੀਰਜਵਾਨ, ਵਿਆਸ ਤੇ ਵਸ਼ਿਸ਼ਟ ਮੁਨੀ ਵਰਗੇ ਮਤੀ ਮਤ ਸਾਗਰ, ਮਤੀ ਦੇ ਸਾਗਰ ਭਾਵ ਸ੍ਰੇਸ਼ਟ ਮਤ ਵਾਲੇ ਵਿਦਵਾਨ ਲੋਕ, ਇਹ ਸਾਰੇ ਧੀਰ ਮਤ ਸਾਗਰ। ਤੇ ਜੋਗੀ ਜੰਗਮ ਧਿਆਨ ਧਰੇ, ਅਤੇ ਸਾਰੇ ਹੀ ਜੋਗੀ ਜੋਗੀ ਨੇ।
ਧੀਰ ਧੀਰਜਵਾਨ, ਜੋਗੀ ਜੰਗਮ ਧਿਆਨ ਧਰੇ, ਤੇ ਸਾਰੇ ਹੀ ਜੋਗੀ ਆਦਿਕ ਤੇ ਜੰਗਮ ਆਦਿਕ ਸਾਰੇ ਹੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣ ਗਾਇਨ ਕਰਦੇ ਨੇ। ਜੋਗੀ ਆਦਿਕ, ਜੰਗਮ ਆਦਿਕ ਇਹ ਸਾਰੇ ਹੀ ਪਰਮੇਸ਼ਰ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣ ਗਾਇਨ ਕਰਦੇ ਨੇ। ਜੰਗਮ ਕਹਿੰਦੇ ਨੇ ਸੈ ਮਤ ਦਾ ਇੱਕ ਫਿਰਕਾ ਆ ਜੋ ਜੋਗੀਆਂ ਦੀ ਸਾਖ ਹੈ। ਜੰਗਮ ਜਿਹੜੇ ਨੇ ਉਹ ਸਿਰ ਦੇ ਉੱਤੇ ਸੱਪ ਦੇ ਸ਼ਕਲ ਵਾਲੀ ਰੱਸੀ ਜੀ ਬੰਨ੍ਹਦੇ ਨੇ ਤੇ ਧਾਤੂ ਦਾ ਚੰਦਰਮਾ ਪਹਿਨਦੇ ਨੇ। ਕੰਨਾਂ ਵਿੱਚ ਮੁੰਦਰਾਂ ਦੀ ਥਾਂ ਤੇ ਪਿੱਤਲ ਦੇ ਫੁੱਲ ਮੋਰ ਪੰਖਾਂ ਪੰਖਾਂ ਦੇ ਨਾਲ ਸਜੇ ਹੋਏ ਧਾਰਨ ਕਰਦੇ ਨੇ। ਜੰਗਮ ਦੋ ਹਿੱਸਿਆਂ ਵਿੱਚ ਵੰਡੇ ਹੋਏ ਨੇ, ਇੱਕ ਵਿਰਕਤ ਇੱਕ ਗ੍ਰਸਤੀ, ਇਹਨਾਂ ਨੂੰ ਕਹਿੰਦੇ ਨੇ ਜੰਗਮ। ਇਸੇ ਤਰ੍ਹਾਂ ਪਾਤਸ਼ਾਹ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਜੋਗੀ ਜੰਗਮ ਇਹ ਸਾਰੇ ਹੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਧਿਆਉਂਦੇ ਹਨ। ਗਾਵੇ ਇੰਦਰਾਦ ਭਗਤ ਪ੍ਰਹਿਲਾਦਿਕ, ਆਤਮ ਰਸ ਜਿਨ ਜਾਣਿਓ। ਇੰਦਰਾਦ ਕਹਿੰਦੇ ਇੰਦਰ, ਉਹ ਇੰਦਰ ਆਦਿਕ ਦੇਵਤੇ ਤੇ ਭਗਤ ਪ੍ਰਹਿਲਾਦ ਆਦਿਕ ਵੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਵੇ ਗਾਉਂਦੇ ਹਨ। ਹੁਣ ਜਿਹੜੇ ਨੇ ਇੰਦਰ ਭਗਤ ਪ੍ਰਹਿਲਾਦ ਉਹ ਪਹਿਲਿਆਂ ਯੁੱਗਾਂ ਦੇ ਵਿੱਚ ਹੋਏ ਨੇ। ਜੇ ਕੋਈ ਕਵੇ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਤੇ ਚੌਦਾਂ ਸੌ ਉਣਹੱਤਰ ਈਸਵੀ ਨੂੰ ਕਲਯੁਗ ਦੇ ਵਿੱਚ ਹੋਇਆ, ਇਹ ਜਿਹੜੇ ਭੱਟ ਸਾਹਿਬਾਨ ਜੀ ਕਹਿ ਰਹੇ ਨੇ ਤੇ ਪਹਿਲਿਆਂ ਯੁੱਗਾਂ ਦੇ ਵਿੱਚ ਹੋਏ ਨੇ। ਖਿਆਲ ਕਰਿਓ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਪਰਮੇਸ਼ਰ ਰੂਪ ਨੇ, ਪਰਮੇਸ਼ਰ ਨੇ ਆਪ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਆਦਿ ਤੋਂ ਹੀ ਧਿਆਉਂਦੇ ਆ ਰਹੇ ਨੇ, ਆਦਿ ਤੋਂ ਹੀ। ਇਹ ਨਹੀਂ ਕਿ ਪਾਤਸ਼ਾਹ ਇਹ ਤੇ ਸਰੀਰ ਰੂਪ ਦੇ ਵਿੱਚ ਆਏ ਨਾ ਚੌਦਾਂ ਸੌ ਉਣਹੱਤਰ ਈਸਵੀ ਨੂੰ, ਸਤਿਗੁਰੂ ਜੀ ਪਹਿਲਾਂ ਵੀ ਪਰਮੇਸ਼ਰ ਰੂਪ ਨੇ ਤੇ ਸਾਰੇ ਇਹਨਾਂ ਨੂੰ ਧਿਆਉਂਦੇ ਆ ਰਹੇ ਨੇ। ਭਗਤ ਪ੍ਰਹਿਲਾਦ ਨੇ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਧਿਆਉਣਾ ਕੀਤਾ, ਗੁਣ ਗਾਇਨ ਕਰਨੇ ਕੀਤੇ। ਇਹ ਗੁਰੂ ਕੀ ਗੁਰਬਾਣੀ ਕਹਿ ਰਹੀ ਹੈ, ਭੱਟ ਸਾਹਿਬਾਨ ਜੀ ਫਰਮਾਨ ਕਰ ਰਹੇ ਨੇ। ਗਾਵੇ ਇੰਦਰਾਦ ਭਗਤ ਪ੍ਰਹਿਲਾਦਕ, ਇੰਦਰ ਨੇ, ਭਗਤ ਪ੍ਰਹਲਾਦ ਆਦਿਕ ਨੇ ਵੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਂਦੇ ਹਨ। ਸਤਿਗੁਰੂ ਜੀਆਂ ਦੇ ਗੁਣਾਂ ਨੂੰ ਗਾਉਣਾ ਕੀਤਾ ਉਹਨਾਂ ਨੇ ਵੀ। ਐ ਗੁਰੂ ਕਿਆ ਸਿੱਖਾ, ਤੂੰ ਗੁਰੂ ਕਾ ਸਿੱਖ ਹੋ ਕਰਕੇ ਵੀ ਅਖਵਾਉਣਾ ਗੁਰੂ ਪਾਤਸ਼ਾਹ ਦਾ ਸਿੱਖ, ਤੇ ਤਾਂ ਵੀ ਗੁਣ ਗਾਇਨ ਨਹੀਂ ਕਰਦਾ। ਸ੍ਰੀ ਜਪੁਜੀ ਸਾਹਿਬ ਜੀ ਦੀ ਗੁਰਬਾਣੀ ਨਹੀਂ ਪੜ੍ਹਦਾ, ਨਹੀਂ ਸੁਣਦਾ, ਸਤ ਸੰਗਤ ਨਹੀਂ ਕਰਦਾ, ਗੁਰੂ ਦੇ ਦੱਸੇ ਹੋਏ ਮਾਰਗ ਤੇ ਨਹੀਂ ਚੱਲਦਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਖਸੀਅਤ ਨੂੰ ਜਾਣਨਾ ਕਰ। ਗੁਰਬਾਣੀ ਕੀ ਕਹਿ ਰਹੀ ਹੈ? ਸਤਿਗੁਰੂ ਜੀਆਂ ਨੂੰ ਤੇ ਇੰਦਰ ਵਰਗੇ ਵੱਡੇ ਵੱਡੇ ਭਗਤ ਪ੍ਰਹਲਾਦ ਵਰਗੇ ਵੀ ਸਤਿਗੁਰੂ ਜੀਆਂ ਨੂੰ ਧਿਆਉਂਦੇ ਰਹੇ ਆ, ਤੇ ਤੂੰ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਦਰ ਛੱਡ ਕਰਕੇ ਤੇ ਹੋਰਨਾਂ ਨੂੰ ਧਿਆਉਂਦਾ ਫਿਰਦਾ, ਇੱਧਰੋਂ ਉੱਧਰੋਂ ਜਾ ਕਰਕੇ ਮੰਤਰ ਲੈਂਦਾ ਫਿਰਦਾ, ਮੜੀਆਂ ਮਸਾਣਾਂ ਨੂੰ ਪੂਜਦਾ ਫਿਰਦਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਖਸੀਅਤ ਨੂੰ ਜਾਣ ਹੀ ਨਹੀਂ ਸਕਿਆ ਤੂੰ, ਜਾਣਿਆ ਨਹੀਂ। ਗੁਰਬਾਣੀ ਕਹਿ ਰਹੀ ਹੈ ਵੀ ਇੰਦਰ ਵਰਗੇ ਐਸੇ ਦੇਵਤੇ, ਐਸੇ ਭਗਤ ਪ੍ਰਹਲਾਦ ਜੀ, ਉਹ ਵੀ ਜਿਹੜੇ ਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਧਿਆਉਂਦੇ ਰਹੇ। ਉਹਨਾਂ ਨੇ ਵੀ ਧਿਆਇਆ। ਕਿਉਂ ਧਿਆਇਆ? ਕਿਹਨੂੰ ਧਿਆਇਆ ਜਾਂਦਾ? ਕਿਹਦੇ ਗੁਣ ਗਾਇਨ ਕੀਤੇ ਜਾਂਦੇ ਨੇ? ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਉਹਨੂੰ ਧਿਆਇਆ ਜਾਂਦਾ। ਜਿਹੜਾ ਵੱਡਾ ਹੋਵੇ ਉਹਨੂੰ ਧਿਆਇਆ ਜਾਂਦਾ। ਉਹਨਾਂ ਨੇ ਧਿਆਇਆ ਤੇ ਫਿਰ ਤੂੰ ਕਿਉਂ ਨਹੀਂ ਧਿਆਉਂਦਾ ਜੇ ਉਹਨਾਂ ਨੇ ਧਿਆਉਣਾ ਕੀਤਾ? ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਗਾਵੇ ਇੰਦਰਾਦ ਭਗਤ ਪ੍ਰਹਿਲਾਦ। ਇੰਦਰ ਜੀ ਅਤੇ ਭਗਤ ਪ੍ਰਹਲਾਦ ਜੀ ਨੇ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣ ਗਾਉਂਦੇ ਹਨ। ਆਤਮ ਰਸ ਜਿਨ ਜਾਣਿਓ, ਜਿਨ੍ਹਾਂ ਨੇ ਭਗਤਾਂ ਨੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਆਤਮ ਰਸ ਭਾਵ ਕਿ ਆਤਮਾ ਆਨੰਦ ਨੂੰ ਜਾਣਿਓ ਜਾਣਿਆ ਹੈ। ਆਤਮ ਰਸ ਜਿਨ ਜਾਣਿਓ, ਜਿਨ੍ਹਾਂ ਭਗਤਾਂ ਨੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਆਤਮ ਰਸ ਆਤਮਾ ਆਨੰਦ ਨੂੰ ਜਾਣਿਆ ਹੈ। ਕਾਬੇ ਕਲ ਸੋ ਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਕਬ ਕਲ, ਕਬ ਕਵੀ ਕਲ ਭੱਟ ਸਾਹਿਬ ਜੀ ਫਰਮਾਨ ਕਰਦੇ ਨੇ ਕਿ ਹੇ ਭੱਟੋ, ਤੁਸੀਂ ਸਾਰੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਜਸ ਸ੍ਰੇਸ਼ਟ ਜਸ ਨੂੰ ਗਾਉਣਾ ਕਰੋ। ਕਬ ਕਲ ਸੋ ਜਸ ਗਾਵੋ ਗੁਰੂ ਨਾਨਕ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਸ ਨੂੰ ਗਾਉਣਾ ਕਰੋ।
ਜਿਸ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਰਾਜ ਜੋਗ ਜਿਨ ਮਾਣਿਓ, ਜਿਨ੍ਹਾਂ ਨੇ ਰਾਜ ਜੋਗ ਮੰਨਣਾ ਕੀਤਾ ਹੈ, ਗ੍ਰਸਤ ਦੇ ਵਿੱਚ ਰਹਿ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ। ਸਤਿਗੁਰੂ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ। ਪਰਮੇਸ਼ਰ ਨੂੰ ਧਿਆਉਣਾ ਕੀਤਾ, ਜਿਨ੍ਹਾਂ ਨੇ ਰਾਜ ਜੋਗ ਮੰਨਣਾ ਕੀਤਾ। ਰਾਜ ਅਸੀਂ ਕਹਿੰਦੇ ਹਾਂ ਧੰਨ ਗੁਰੂ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ। ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਰਾਜੇ ਜੋਗੀ ਨੇ, ਰਾਜੇ ਵੀ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ, ਜਿਨ੍ਹਾਂ ਨੇ ਦੁਨਿਆਵੀ ਰਾਜਿਆਂ ਦਾ ਖੰਡਨ ਕੀਤਾ। ਸਤਿਗੁਰੂ ਜੀਆਂ ਨੇ ਬਾਬਰ ਨੂੰ ਜਾਬਰ ਕਹਿਣਾ ਕੀਤਾ ਕਿ ਰਾਜਿਆਂ ਵਾਲਾ ਕਰਮ ਨਹੀਂ ਹੈ, ਰਾਜਿਆਂ ਦਾ ਕੰਮ ਹੁੰਦਾ ਪਰਜਾ ਨੂੰ ਸੁੱਖ ਸੁੱਖ ਦੇਣਾ, ਸੁਖੀ ਰੱਖਣਾ, ਪਰ ਤੁਸੀਂ ਜ਼ੁਲਮ ਕਰ ਰਹੇ ਹੋ, ਪਰਜਾ ਨੂੰ ਦੁਖੀ ਕਰ ਰਹੇ ਹੋ, ਤੁਸੀਂ ਬਾਬਰ ਨਹੀਂ ਜਾਬਰ ਹੋ। ਤੇ ਸਿੱਖ ਰਾਜ ਦੀ ਨੀਂਹ ਜਿਹੜੀ ਹੈ ਨਾ, ਸਿੱਖ ਰਾਜ ਦੀ ਨੀਂਹ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਰੱਖ ਦਿੱਤੀ ਗਈ ਹੈ। ਇਹ ਮਤ ਸਮਝੀਏ ਕਿ ਸਤਿਗੁਰੂ ਜੀ ਨੇ ਰਾਜ ਦੀ ਗੱਲ ਨਹੀਂ ਕੀਤੀ, ਸਤਿਗੁਰੂ ਜੀ ਨੇ ਆਪਣੇ ਰਾਜ ਦੀ ਗੱਲ ਕੀਤੀ ਹੈ। ਉਹੀ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਤਖਤ ਰਚਨਾ ਕੀਤਾ। ਸਤਿਗੁਰੂ ਜੀ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਆ ਕਰਕੇ ਮੁਕੰਮਲ ਹੋਇਆ। ਜਿਹੜੀ ਗੱਲ ਹੈ ਰਾਜ ਦੀ, ਸਤਿਗੁਰੂ ਜੀਆਂ ਨੇ ਉਸ ਸਮੇਂ ਦੇ ਰਾਜਿਆਂ ਨੂੰ ਨਕਾਰ ਦਿੱਤਾ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਵੀ ਇਹ ਰਾਜੇ ਨਹੀਂ ਹੈ, ਕਿਤੇ ਪਰਜਾ ਨੂੰ ਦੁਖੀ ਕਰਨ ਵਾਲੇ ਨੇ, ਤੰਗ ਕਰਨ ਵਾਲੇ ਨੇ। ਭੱਟ ਸਾਹਿਬਾਨ ਜੀ ਫਰਮਾਨ ਕਰਦੇ, ਰਾਜ ਜੋਗ ਜਿਨ ਮਾਣਿਓ, ਤੇ ਜਿਨ੍ਹਾਂ ਨੇ ਰਾਜ ਜੋਗ ਨੂੰ ਮੰਨਣਾ ਕੀਤਾ, ਉਸ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣ ਗਾਇਨ ਕਰਨੇ ਕਰੋ। ਅਗਲੇ ਸਵਈਏ ਵਿੱਚ, ਤੀਸਰੇ ਸਵਈਏ ਸਤਿਗੁਰੂ ਜੀ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਹਨ, ਗਾਵੇ ਜਨਕਾਦ ਜੁਗਤ ਜੁਗੇਸਰ, ਹਰ ਰਸ ਪੂਰਨ ਸਰਬ ਕਲਾ। ਜੋ ਗਾਵੇ ਜਨਕਾਦ, ਜਨਕਾਦ ਕਹਿੰਦੇ ਜਨਕ ਆਦਿਕ ਰਾਜੇ ਤੇ ਜੋਗ ਵਿੱਚ ਜੁੜੇ ਹੋਏ ਜੋਗੇਸਰ ਜੋਗੀਆਂ ਦੇ ਈਸ਼ਰ, ਉਹ ਵੀ ਪਰਮੇਸ਼ਰ ਦੇ ਰਸ ਪ੍ਰੇਮ ਵਿੱਚ ਪੂਰਨ ਸਰਬ ਕਲਾ ਸਮਰੱਥ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਜਸ ਨੂੰ ਗਾਉਂਦੇ ਹਨ। ਗਾਵੇ ਜਨਕਾਦ ਜੁਗਤ ਜੋਗੇਸਰ, ਕਹਿੰਦੇ ਗਾਵੇ ਜਨਕ ਰਾਜੇ ਜੋਗ ਵਿੱਚ ਜੁਗਤ ਜੁੜੇ ਹੋਏ ਜੋਗੇਸਰ ਜੋਗੀਆਂ ਦੇ ਈਸ਼ਰ, ਉਹ ਵੀ ਪਰਮੇਸ਼ਰ ਦੇ ਪ੍ਰੇਮ ਵਿੱਚ ਪੂਰਨ ਸਰਬ ਕਲਾ ਧੰਨ ਗੁਰੂ ਨਾਨਕ ਦੇ ਹਰ ਰਸ ਪੂਰਨ ਸਰਬ ਕਲਾ, ਹਰ ਰਸ ਪਰਮੇਸ਼ਰ ਦੇ ਰਸ ਦੇ ਵਿੱਚ ਸਰਬ ਪੂਰਨ ਕਲਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਗਾਵੇ ਗਾਉਂਦੇ ਹਨ, ਗੁਣ ਗਾਇਨ ਕਰਦੇ ਹਨ।
ਗਾਵੇ ਜਨਕਾਦ ਸਾਧ ਸਿਧਾਦਿਕ। ਸਨਕਾਦ ਕਹਿੰਦੇ ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ ਆਦਿਕ ਬ੍ਰਹਮਾ ਦੇ ਪੁੱਤਰ ਨੇ ਸਾਰੇ। ਗਾਵੇ ਸਨਕਾਦ, ਬ੍ਰਹਮਾ ਦੇ ਪੁੱਤਰ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਂਦੇ ਨੇ। ਸਾਧ ਸਿਧਾਦਿਕ, ਸਾਧ ਕਹਿੰਦੇ ਸ੍ਰੇਸ਼ਟ ਮਹਾਤਮਾ ਪੁਰਖ, ਸਾਧਨਾ ਕਰਨ ਵਾਲੇ ਪੁਰਖ। ਸਿਧਾਦਿਕ ਕਹਿੰਦੇ ਨੇ ਸਿੱਧੀਆਂ ਵਾਲੇ ਗੋਰਖਨਾਥ ਆਦਿਕ ਸਿੱਧ ਸਾਰੇ ਹੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਂਦੇ ਹਨ। ਮਨ ਜਨ ਗਾਵੇ ਅਚਲ ਛਲਾ। ਤੇ ਫਿਰ ਮਨ ਮੁਨੀ ਜਨ, ਮਨ ਮਨਨਸ਼ੀਲ ਮਹਾਤਮਾ, ਮਨ ਕਹਿੰਦੇ ਨਾਰਦ ਮੁਨੀ ਆਦਿਕ ਵੀ ਸਾਰੇ ਹੀ ਛਲਾ ਛਲਣ ਵਾਲੀਆਂ ਮਾਇਆ ਦੇ ਛਲਣ ਤੋਂ ਰਹਿਤ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗਾਵੇ ਗੁਣ ਗਾਉਂਦੇ ਹਨ, ਗੁਣਾਂ ਨੂੰ ਗਾਉਂਦੇ ਹਨ। ਜਿਹੜੇ ਛਲਣ ਤੋਂ ਰਹਿਤ ਸਤਿਗੁਰੂ ਜੀ ਨੇ ਮਾਇਆ ਨੂੰ ਵੀ ਛਲ ਲਿਆ ਹੈ, ਉਹਨਾਂ ਦੇ ਜਸ ਨੂੰ ਗਾਉਂਦੇ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ। ਸਾਰੇ ਹੀ ਮੁਨੀ ਜਨੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਂਦੇ ਹਨ। ਗਾਵੈ ਗੁਣ ਧੋਮ ਅਟਲ ਮੰਡਲਵੈ, ਭਗਤ ਭਾਏ ਰਸ ਜਾਣਿਓ। ਜਿਸ ਨੇ ਭਗਤ ਭਾਏ ਪ੍ਰੇਮਾ ਭਗਤੀ ਦੇ ਰਸ ਨੂੰ ਜਾਣਿਓ, ਜਾਣਨਾ ਕੀਤਾ ਹੈ, ਉਹ ਟਲਣ ਤੋਂ ਰਹਿਤ ਮੰਡਲ ਵੈ ਮੰਡਲ ਵਾਲਾ। ਧੋਮ ਧਰੂਵ ਨੂੰ ਵੀ ਕਹਿੰਦੇ ਨੇ। ਧਰੂਵ ਭਗਤ ਵੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਂਦਾ ਹੈ। ਗਾਵੈ ਗੁਣ ਧੋਮ ਅਟਲ ਮੰਡਲਵੈ, ਭਗਤ ਭਾਏ ਰਸ ਜਾਣਿਓ। ਕਹਿੰਦੇ ਗਾਵੈ ਗਾਉਂਦੇ ਨੇ ਗੁਣ ਭਗਤ ਭਾਏ, ਕਹਿੰਦੇ ਪ੍ਰੇਮਾ ਭਗਤੀ ਦੇ ਰਸ ਨੂੰ ਜਾਣਨਾ ਕੀਤਾ ਹੈ। ਜਿਸ ਨੇ ਪ੍ਰੇਮਾ ਭਗਤੀ ਦੇ ਰਸ ਨੂੰ ਜਾਣਨਾ ਕੀਤਾ ਹੈ, ਉਹ ਅਟਲ ਟਲਣ ਤੋਂ ਰਹਿਤ ਮੰਡਲ ਵਾਲਾ ਧਰੂ ਭਗਤ ਵੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਂਦਾ ਹੈ। ਕਾਬਿ ਕਲ ਸੋ ਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ।
ਤੇ ਕੱਲ ਭੱਟ ਜੀ ਫਰਮਾਨ ਕਰਦੇ ਨੇ, ਕਹਿੰਦੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਣਾ ਕਰੋ। ਐ ਭੱਟ ਸਾਹਿਬਾਨੋ, ਐ ਦੁਨੀਆ ਦੇ ਲੋਗੋ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਣਾ ਕਰੋ। ਜੋ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਜਿਨ੍ਹਾਂ ਨੇ ਰਾਜ ਜੋਗ ਜਿਨ ਮਾਣਿਓ, ਜਿਨ੍ਹਾਂ ਨੇ ਰਾਜ ਜੋਗ ਨੂੰ ਮਾਣਨਾ ਕੀਤਾ ਹੈ, ਐਸੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਣਾਂ ਨੂੰ ਗਾਉਣਾ ਕਰੋ। ਇਹ ਕੱਲ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਖਸੀਅਤ ਨੂੰ ਬਿਆਨ ਕਰਦੇ ਨੇ, ਉਸਤਤੀ ਕਰਦਿਆਂ ਹੋਇਆਂ ਇਹ ਪਾਵਨ ਪਵਿੱਤਰ ਸਵਈਏ ਉਚਾਰਨ ਕੀਤੇ ਨੇ। ਤਿੰਨ ਸਵਈਆਂ ਦੀ ਇੱਥੇ ਸਮਾਪਤੀ ਹੋਈ ਹੈ। ਸਤਿਗੁਰੂ ਜੀ ਕਿਰਪਾ ਬਖਸ਼ਾ ਰਹਿਮਤਾ ਕਰਨ, ਗੁਰਬਾਣੀ ਦਾ ਇੱਕ ਇੱਕ ਅੱਖਰ ਸਾਡੇ ਹਿਰਦਿਆਂ ਦੇ ਅੰਦਰ ਵਸ ਜਾਵੇ ਤੇ ਸਾਡੇ ਵੀ ਅੰਦਰ ਸ਼ਰਧਾ ਬਣੇ, ਭਾਵਨਾ ਬਣੇ ਕਿ ਜਿਸ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਉਹ ਸ਼ਖਸੀਅਤ ਕੀ ਸਨ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਆਪ ਪਰਮੇਸ਼ਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦੇ ਅਸੀਂ ਸਿੱਖ ਹਾਂ। ਸਾਨੂੰ ਇਸ ਗੱਲ ਦਾ ਬੜਾ ਮਾਣ ਹੋਣਾ ਚਾਹੀਦਾ ਕਿ ਅਸੀਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਹਾਂ। ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਿੱਖ ਹੈ, ਜਿਹੜਾ ਇੰਨੇ ਵੱਡੇ ਸਤਿਗੁਰੂ ਜੀਆਂ ਦਾ ਸਿੱਖ ਹੋਵੇ ਤੋ ਐਵੇਂ ਫਿਰ ਛੋਟੇ ਮੋਟਿਆਂ ਦੇ ਦਰਾਂ ਤੇ ਨਹੀਂ ਜਾਂਦਾ, ਇੱਧਰ ਉੱਧਰ ਜਾ ਕੇ ਜਾ ਕੇ ਝੁਕਦਾ ਨਹੀਂ ਆ ਗੁਰੂ ਕਾ ਸਿੱਖ ਜਿਹੜਾ ਆ। ਸ਼ਖਸੀਅਤ ਨੂੰ ਜਾਣ ਲਈਏ ਸਤਿਗੁਰੂ ਜੀਆਂ ਨੂੰ ਕਿ ਇੰਨੇ ਵੱਡੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਆਪ ਪਰਮੇਸ਼ਰ ਨੇ, ਅਸੀਂ ਉਸ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸਿੱਖ ਹਾਂ। ਇਸ ਗੱਲ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ। ਜਦੋਂ ਵੱਡਿਆਂ ਦੇ ਨਾਲ ਗੱਲਬਾਤ ਹੋਵੇ ਨਾ, ਵੱਡਿਆਂ ਦੇ ਨਾਲ, ਤੇ ਫਿਰ ਉਸ ਬੰਦੇ ਨੂੰ ਖਿਆਲ ਰੱਖਣਾ ਚਾਹੀਦਾ। ਜਦੋਂ ਨਾਸ ਆ ਸਿੱਧੀ ਗੱਲ ਹੋਵੇ ਵੱਡੇ ਪੁਰਖਾਂ ਦੇ ਨਾਲ, ਤੇ ਫਿਰ ਇੱਧਰ ਉੱਧਰ ਨੌਕਰ ਚਾਕਰਾਂ ਤੋਂ ਕੀ ਕਰਨਾ ਜਾ ਕਰਕੇ। ਇਸ ਕਰਕੇ ਸਤਿਗੁਰੂ ਜੀਆਂ ਦੀ ਸ਼ਖਸੀਅਤ ਨੂੰ ਜਾਣਨਾ ਕਰੀਏ ਤੇ ਸਾਂਝ ਸਤਿਗੁਰੂ ਜੀ ਦੇ ਨਾਲ ਪਾਉਣੀ ਕਰੀਏ, ਸਤਿਗੁਰੂ ਜੀਆਂ ਦੇ ਨਾਲ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਕਚਰਿਆਂ ਦੇ ਨਾਲੋਂ ਜਿਹੜੇ ਨੇ ਇੱਧਰ ਉੱਧਰ ਦੇ, ਉਹਨਾਂ ਦੇ ਨਾਲੋਂ ਤੋੜ ਕਰਕੇ ਸਤਿਗੁਰੂ ਜੀਆਂ ਦੇ ਨਾਲ ਸਾਂਝ ਪਾਉਣੀ ਕਰ ਗੁਰੂ ਕਿਆ ਸਿੱਖਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਗਾਵੈ ਗੁਣ ਧੂਮ ਅਟਲ ਮੰਡਲ ਵੈ, ਭਗਤੇ ਭਾਈ ਰਸ ਜਾਣਿਓ।
ਕਾਬੇ ਕਲ ਸੋ ਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।